ਬਈ ਬਾਈ ਆਓ ਉੱਪਰ ਵਾਲੇ ਤੇ ਚੰਦਿਆ ਲੱਗਣ ਦੀ ਆਹ ਹੈ ਅੱਦਾਂ ਦਾ ਬਾਈ ਆਇਆ ਬਾਈ ਗੁਰਦੀਪ ਪੁੱਟ ਖੜਾ ਹੋ ਖੜਾ ਹੋ ਭਰਾ ਭਰਾ ਦੇ ਵਾਸਤੇ ਜਦੋਂ ਸੰਗਲ ਖਰੀਦਣ ਗਿਆ ਹੋ ਆ ਖੋਲਦੇ ਆਜ ਤੇ ਜਦੋਂ ਭਰਾ ਭਰਾ ਨੂੰ ਸੰਗਲ ਨਾਲ ਬੰਨ ਕੇ 램ਪੂ ਚ ਲੱਡ ਕੇ ਤੁਰਿਆ ਹੋਊਗਾ ਜਿਵੇਂ ਅਸੀਂ ਕਿਸੇ ਗਾਂ ਬੱਚੇ ਨੂੰ ਲੈ ਕੇ ਆਉਂਨੇ ਆ ਖਾਲਸਾ ਭਾਈ ਸਾਸਰੀ ਕਾਲ ਭਾਈ ਤੈਨੂੰ ਬੰਨੀ ਫਿਰਦੇ ਆ ਇਹ ਸਾਸਰੀ ਕਾਲ ਕਾਹ ਤੋ ਕਾਹ ਤੋ ਬੰਨਿਆ ਤੈਨੂੰ ਮੂਹੇ ਬੰਲੇ ਆੜਾ ਜੋ ਲੜਾਈਆਂ ਚ ਆਇਆ ਹਾਂ ਹੈ ਤੇਰਾ ਨਾਂ ਕੀ ਆ ਕਿਦਾ ਤੇਰਾ ਮੇਰਾ ਨਾਂ मेरा गुरदीप गुरदीप सिंह गुरदीप गुरदीप सिंह ਪਿੰਡ ਕਿਹੜਾ ਪਿੰਡ ਪਿੰਡ ਧਰਮਗੜ ਛੰਦਾ ਧਰਮਗੜ ਛੰਨਾ ਹਾਂ ਜ਼ਿਲ੍ਹਾ ਕਿਹੜਾ ਜ਼ਿਲ੍ਹਾ ਸੰਗਰੂਰ ਪੈਂਦਾ ਸੰਗਰੂਰ ਅੱਛਾ ਪਹਿਲਾਂ ਬਾ ਸੰਗਰੂਰ ਵੀ ਗਏ ਸੀ ਅੱਛਾ ਬਈ ਕੌਣ ਤੁਸੀਂ ਨਾਲ ਭਰਾ ਭਰਾ ਤੁਸੀਂ ਹਾਂ ਵੱਡਾ ਭਰਾ ਬਈ ਐਂ ਕਹਤੋਂ ਕੀ ਗੱਲ ਹੋ ਗਈ ਬੰਦੇ ਆ ਇਹ ਬਸ ਕਰੇ ਲਾ ਕਬੀਲਦਾਰੀ ਦੀ ਲਾਣੇਦਾਰੀ ਇਹਦੇ ਅੱਥਰਥੀ ਸਾਰੀ ਹਾਂ ਸਾਡੇ ਕੋਲੇ ਪੰਜ ਚਾਰ ਕਿੱਲੇ ਆਪਦੇ ਹੁੰਦੇ ਤੇ ਪੰਜ ਚਾਰ ਇਹ ਠੇਕੇ ਤੇ ਲਿਆ ਕਰਦਾ ਦੀਆ ਹਾਂ ਉਸ ਤੋਂ ਬਾਅਦ ਸਾਡਾ ਬੜੀਆ ਕੰਮ ਚੱਲ ਪੈ ਦੀ ਜੀ ਅਸੀਂ ਦੋ ਡਰਾਈਵਲ ਤੇ ਕੰਨੇ ਘੇਟੀ ਕਰਦੇ ਤੇ ਕਰੇ ਬਸ ਇਹ ਹਜਾ ਕੋਈ ਚੱਕਰ ਪੈਂਦਾ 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 ਪੈ ਗਿਆ ਕੁਸ ਬਸ ਇਹ ਹੌਲੀ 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 ਟੈਨਸ਼ਨ ਚ ਟੈਨਸ਼ਨ ਚ ਪੈਂਦਾ ਗਿਆ ਕਰੇ ਕੈਸ ਜਾ ਹੋਈ ਗਿਆ ਟੈਨਸ਼ਨ ਚ ਪਈ ਗਿਆ ਜ਼ਮੀਨ ਵੀ ਵਿਕ ਗਈ ਜੀ ਉਸ ਤੋਂ ਬਾਅਦ ਚ ਇਹ ਸੱਟਾਂ ਬੇਟਾਂ ਜੇ ਲੱਗਿਆ ਮਾਰ ਲੈ ਫਿਰ ਅਸੀਂ ਨੂੰ ਸੰਗਲ ਲਾਤਾ ਦੋ ਸਾਲ ਮ ਕੋ ਸੰਗਲ ਲਾ ਕੇ ਰੱਖਿਆ ਜੀ ਪੰਜ ਭਾਈ ਜ ਤਹਾਨੂੰ ਅਸੀਂ ਤਿੰਨ ਨੇ ਆਈ ਸਭ ਤੋਂ ਵੱਡਾ ਕੋਈ ਤੋਂ ਟੇਰ ਇਹ ਖਾਲਸਾ ਵੀ ਆ ਤੁਸੀਂ ਦੋਨੋਂ ਭਰਾ ਹਾਂ ਜੀ ਇਹ ਬਾਈ ਗੱਡੀ ਆ ਇਹ ਬਾਈ ਗੱਡੀ ਆ ਇਹ ਹੁਣ ਤੁਸੀਂ ਤਿੰਨ ਭਰਾ ਹੈਗੇ ਹਾਂ ਆਪਦੇ ਆਪ ਕਾ ਲਿਆ ਤੇਰੇ ਖਾ ਲਿਆ ਕਰੀ ਕਿਸੇ ਤੋਂ ਆਟਾ ਲੈ ਲਿਆ ਕਿਸੇ ਦੇ ਮਾੜਾ ਮੋੜਾ ਡੇੜੀ ਦੇ ਬਾਗੇ ਅਗਲੇ ਨੂੰ 200 ਦੇਤਾ ਉਹਦਾ ਟਾ ਟਾ ਲਿਆਂਦਾ ਬਣਾ ਦੀ ਖਾ ਲਈ ਸਾਡੇ ਹੱਥ ਦੀ ਨਹੀਂ ਕੁਸੂ ਵੀ ਜ ਨਹੀਂ ਕਹਿੰਦੇ ਖਾਦਾ ਹੂੰ ਸਾਡੇ ਹੱਥ ਦਾ ਕੁਝ ਨਹੀਂ ਕਰਦਾ ਹੈਗਾ ਚੈੱਕ ਕਰਦਾ ਜੀ ਤੁਹਾਡੇ ਤੇ ਵਹਿਮ ਕਰਦਾ ਜੀ ਵਹਿਮ ਕਰਦਾ ਜੀ ਜੇ ਅਸੀਂ ਇਹਨੇ ਕਮਰਾ ਪਹਿਲਾਂ ਬੈਠ ਕੇ ਦੀ ਉਹ ਠਾਤੀ ਇਨੇ ਮੀ ਪੈਂਦੇ ਸੀ ਆਪਦਾ ਇੱਕ ਕਮਰਾ ਖੜਾ ਕਰ ਲਿਆ ਤੇ ਇੱਕ ਪਿੰਡ ਚ ਦੀਗਾ ਬੰਦਾ ਮੈਂ ਸਾਨੂੰ ਪਾਣੀ ਪੁਲਿਆਣ ਆਇਆ ਉਹਦੇ ਨਾਲ ਕੋਈ ਮੋੜੀ ਮੋਟੀ ਹੋਣੀ ਉਹਦੇ ਬਾਹਰ ਤੇ ਡੰਡਾ ਮਾਰਿਆ ਸਿਆਣਾ ਬਜ਼ੁਰਗ ਦੀਗਾ ਉਦੋਂ ਅਸੀਂ ਚਲ 15000 ਚ ਰਾਜ਼ੀ ਬੰਦਾ ਕਰ ਲਏ ਨੇ ਗੁੱਠਾ ਨਹੀਂ ਲਾਇਆ ਥਾਣੇ ਵਾਲੇ ਨੇ ਜੀਰੇ ਦਾਖਲ ਕਰਤਾ 2 ਮਹੀਨਾ ਬਾਅਦ ਜੀਰਾਂ ਵਾਲੇ ਵੀ ਛੱਡ ਜੱਤ ਬਣ ਕੇ ਕਹਿੰਦੇ ਵੀ ਲੈ ਜਾਓ ਤੁਸੀਂ ਸਾਮੋਇ ਨੂੰ ਅਸੀਂ ਨਹੀਂ ਰੱਖ ਸਰ ਦੇ ਹੂੰ ਫੇਰ ਹੁਣ ਪਿੰਡਾਂ ਹੀ ਫਰੀ ਗਿਆ ਯਾਦ ਇਹ ਅਜਾਦੀ ਫਰੀ ਗਿਆ ਮੇਰੇ ਨੇ ਬੱਚੇ ਜਿੱਦੇ ਜਿੱਦੇ ਕੇ ਬੱਚੇ ਬੱਚੇ ਵੀ ਡਰਦੇ ਨੇ ਜੀ ਅੰਦਰ ਹੀ ਪੈਂਦੇ ਨੇ ਬਾਹਰ ਨਹੀਂ ਪੈਂਦੇ ਆਂਗੇ ਡਰਦੇ ਬਾਹਰ ਨਹੀਂ ਨਿਕੜਦੇਗੇ ਵੀ ਕੁਝ ਮਾਰੇ ਨਾ ਹੁਣ ਇਹਦਾ ਤਵਾਰ ਵੀ ਕੋਈ ਨਹੀਂ ਮਾਰਦਾ ਨੀ ਜਮੀ ਨਹੀਂ ਮਾਰਦਾ ਮਾਰੇ ਮਾਰੀ ਵੀ ਕੋਈ ਪਿੰਡ ਦਾ ਹਰੇਕ ਡਰਦਾ ਅਗਲਾ ਕਹਿੰਦਾ ਜੇ ਨਾ ਸੂਤ ਹੋਇਆ ਦਵਾਰੇ ਆ ਕੇ ਸਾਡੇ ਸੋਠੀ ਡੰਡਾਂ ਦਾ ਮਾਰੀ ਇਹ ਚੀਜ਼ ਤੋਂ ਦਰਦੇ ਨਹੀਂ ਨਹੀਂ ਗਿਉਣੇ ਇਹ ਕਾਬੂ ਕਰਕੇ ਬੰਨ ਕੇ ਫੇਰ ਲੈ ਕੇ ਆਏ ਹਾਂ ਜੀ ਹਾਂ ਐ ਤਾਂ ਆਉਂਦਾ ਨਹੀਂ ਠੀਕ ਆ ਐ ਤਾਂ ਆਉਂਦਾ ਨਹੀਂ ਜੀ ਕਹਿੰਦੇ ਆ ਨਾ ਵੀ ਜਦੋਂ ਵਕਤ ਬੰਦੇ ਦਾ ਮਾੜਾ ਆਉਂਦਾ ਲੋਕ ਟਿਕਣ ਨਹੀਂ ਦਿੰਦੇ ਫਿਰ ਬੰਦੇ ਨੂੰ ਠੀਕ ਹੈ ਹੁਣ ਇਹ ਠੀਕ ਨਹੀਂ ਹੈ ਜਿੱਥੇ ਤੁਸੀਂ ਇਹਦੇ ਨਾਲ ਰਹਿਣਾ ਧਿਆਨ ਰੱਖਣਾ ਇਹਦਾ ਬਸ ਇੰਨੀ ਵੀ ਇਹ ਠੀਕ ਹੈ ਰੋਟੀ ਪਾਣੀ ਸਹੀ ਖਾ ਰਿਆ ਹੈ ਬਸ ਇੰਨੀ ਗੱਲ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤੁਸੀਂ ਸੰਗਲਣਾ ਬੰਨਿਆ ਹੋਇਆ ਸਾਡਾ ਪੰਜਾਬੀ ਭਰਾ ਸਾਡਾ ਵੀਰ ਦੇਖ ਰਹੇ ਆ ਅੱਜ ਬੜੀ ਤਰਾਸਦੀ ਹੋ ਗਈ ਸਮਾਜ ਦੇ ਵਿੱਚ ਵੀ ਜੇ ਕੋਈ ਡਿਪਰੈਸ਼ਨ ਚਲਾ ਗਿਆ ਨਾ ਮਤਲਬ ਉਹਨੂੰ ਬਰਦਾਸ਼ਤ ਨਹੀਂ ਕਰਦਾ ਕੋਈ ਹੋਰ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਫਿਰ ਉਹ ਮੂਹਰਲਾ ਵੀ ਖੇਡਦਾ ਉਹ ਤਾਂ ਠੀਕ ਹੀ ਨਹੀਂ ਪਹਿਲਾਂ ਹੀ ਫਿਰ ਉਹ ਕਿਤੇ ਨਾ ਕਿਤੇ ਕਿਸੇ ਤੇ ਹੱਥ ਚੱਕ ਦਿੰਦਾ ਹੱਥ ਚੱਕ ਦਿੰਦਾ ਤੇ ਸੱਟ ਲੱਗੀ ਕਿਸੇ ਦੇ ਤੇ ਨਗਰ ਖੇੜੇ ਵਾਲੇ ਫਿਰ ਨਾਰਾਜ਼ ਹੋ ਜਾਂਦੇ ਆ ਵੀ ਇਹ ਕੱਲ ਨੂੰ ਕਿਸੇ ਹੋਰ ਦੇ ਮਾਰੂ ਇਹਨੂੰ ਬੰਨੋ ਤਾਂ ਫਿਰ ਬੰਨਣ ਤੋਂ ਸਵਾਇ ਕੋਈ ਹੱਲ ਨਹੀਂ ਰਹਿ ਜਾਂਦਾ ਤੇ ਉਹ ਬਹੁਤ ਸਾਰੇ ਪੰਜਾਬ ਦੇ ਵਿੱਚ ਇਦਾਂ ਦੇ ਵੀਰ ਨੇ ਜਿਹੜੇ ਘਰਾਂ 'ਚ ਸੰਗਲਾਂ ਨਾਲ ਬੰਨ ਬੰਨ ਕੇ ਰੱਖਿਆ 10 10 20 20 ਸਾਲਾਂ ਤੋਂ ਉਹਨਾਂ ਦੇ ਵਿੱਚੋਂ ਇੱਕ ਗੁਰਦੀਪ ਸਿੰਘ ਸਾਡੇ ਸੁਪਨਿਆਂ ਦੇ ਘਰ ਪਹੁੰਚਿਆ ਉਹਦਾ ਭਰਾ ਰਣਧੀਰ ਸਿੰਘ ਤੇ ਉਹਦਾ ਭਰਾ ਲਾਲ ਸਿੰਘ ਲਾਲੂ ਬਾਬਾ ਇਹ ਪੰਜ ਭਰਾ ਸੀ ਦੋ ਚੜ੍ਹਾਈ ਕਰ ਗਏ ਤੇ ਇਹ ਤਿੰਨ ਹੈਗੇ ਨੇ ਇਹ ਵੀਰਾ ਵਿਆਹਿਆ ਹੋਇਆ ਸੀ ਇੱਕ ਭਰਾ ਹੋਰ ਵਿਆਹਿਆ ਸੀਗਾ ਉਹਦੇ ਵੀ ਇੱਕ ਬੇਟਾ ਸੀ ਉਹ ਵੀ ਚਿੱਟਾ ਲਾ ਕੇ ਤੀਕਿਆਂ ਦੇ ਵਿੱਚ ਉਹਨਾਂ ਜਿਹੜਾ ਅੱਧਾ ਪੌਣਾ ਕਿਲਾ ਜ਼ਮੀਨ ਸੀ ਬਾਈ ਦੱਸਦਾ ਉਹ ਵੀ ਵੇਚ ਕੇ ਖਾ ਗਿਆ ਉਹ ਵੀ ਇਹ ਦੁਨੀਆ ਤੋਂ ਤੁਰ ਗਿਆ ਤੇ ਉਹਨੂੰ ਬਣਾਉਣ ਵਾਸਤੇ ਵੀ ਕੋਈ ਡਰਦਾ ਸਾਥ ਨਹੀਂ ਦੇ ਰਿਹਾ ਉਹਦਾ ਵੀ ਚਲੇ ਦੇ ਨਾਲ ਲਾ ਕੇ ਇਹਨੂੰ ਇਸ ਤਰੀਕੇ ਇਲਾਜ ਲਈ ਹੋਈ ਭੇਜਦੀ ਹੈ ਉਹ ਵੀ ਕੋਈ ਡਰਦਾ ਸਾਥ ਨਹੀਂ ਦੇ ਰਿਹਾ ਅਸੀਂ ਆਪਣੇ ਤੋਂ ਇੰਨਾ ਡਰਨ ਲੱਗ ਗਏ ਆਂ ਦੇਖੋ ਕਿੰਡੀ ਦੁੱਖ ਦੀ ਗੱਲ ਆ ਜਦੋਂ ਅਸੀਂ ਅਹਿਮਰ ਸ਼ਾਹ ਬਦਾਲੀ ਵਰਗਿਆਂ ਦੇ ਅੱਗੇ ਖੜ ਜਾਂਦੇ ਸੀ ਨਾ ਤੇ ਉਹ ਜਦੋਂ ਬੀਬੀਆਂ ਦੀਆਂ ਜਿੱਤਾਂ ਲੁੱਟ ਕੇ ਇਥੋਂ ਲੈ ਕੇ ਜਾਂਦੇ ਸੀ ਅਸੀਂ ਉਹ ਬੀਬੀਆਂ ਖੋ ਕੇ ਘਰਾਂ ਪਚਾਰ ਦਿੰਦੇ ਸੀ ਹੁਣ ਇੱਕ ਭਰਾ ਆਪਦੇ ਦੂਜੇ ਮੰਦ ਬੁੱਧੀ ਹੋ ਚੁੱਕੇ ਭਰਾ ਨੂੰ ਡਿਪਰੈਸ਼ਨ ਚ ਆ ਚੁੱਕੇ ਭਰਾ ਨੂੰ ਇਲਾਜ ਲਈ ਲੈ ਕੇ ਆਉਣ ਲੱਗਿਆ ਉਹਦੀ ਅਸੀਂ ਨਾਲ ਮਦਦ ਨਹੀਂ ਕਰਾਉਂਦੇ ਇੰਨੇ ਡਰੂ ਹੋ ਗਏ ਅਸੀਂ ਤਾਂ ਹੀ ਤਾਂ ਫਿਰ ਸਾਨੂੰ ਦੋ ਦੋ ਸਾਲ ਸੜਕਾਂ ਤੇ ਬਹਿਣਾ ਪੈਂਦਾ ਹੁਣ ਬਸ ਸਾਡੀ ਤਾਂ ਇੱਕ ਬੇਨਤੀ ਹੋਈ ਆ ਅੱਜ ਸੁਪਨਿਆਂ ਦੇ ਘਰ ਵਿੱਚ 700 ਮੈਂਬਰ ਰਹਿੰਦੇ ਆ ਇੱਕ ਦਿਨ 7000 ਵੀ ਹੋ ਜਾਣਗੇ ਦੇ ਵਿੱਚ ਨਗਰ ਖੇੜੇ ਤੇ ਪਿੰਡ 'ਚ ਨੌਜਵਾਨ ਸਭਾ ਹੁੰਦੀ ਆ ਪਿੰਡ ਦੇ ਵਿੱਚ ਟੂਰਨਾਮੈਂਟ ਕਮੇਟੀ ਹੁੰਦੀ ਆ ਗੁਰਦੁਆਰਾ ਸਾਹਿਬ ਦੀ ਕਮੇਟੀ ਹੁੰਦੀ ਆ ਹੋਰ ਵੀ ਧਾਰਮਿਕ ਸਥਾਨ ਹੁੰਦੇ ਆ ਪਿੰਡ ਦੇ ਵਿੱਚ ਪੰਚਾਇਤ ਵੀ ਆ ਮਤਲਬ ਆਪੋ ਆਪਣੇ ਨਗਰ ਦੇ ਲੋਕ ਇੱਕ ਦੂਜੇ ਦੀ ਜੇ ਬਾਹ ਫੜਨ ਸਪੋਰਟ ਕਰਨ ਤਾਂ ਗੁਰਦੀਪ ਸਿੰਘ ਵਰਗੇ ਸਿੱਧੇ ਸੱਦਿਆਂ ਸਾਦੇ ਬੰਦਿਆਂ ਨੂੰ ਐਦਾਂ ਬੇੜੀਆਂ ਨਾਲ ਨੂੜ ਕੇ ਨਾ ਰੱਖਣਾ ਪਵੇ ਬਾਈ ਦੱਸਦਾ ਵੀ 2 ਸਾਲ ਵਾਂਗੂ ਬੰਨ ਨਹੀਂ ਰੱਖਿਆ ਪਹਿਲਾਂ। ਸ਼ੱਕ ਤੇ ਵਹਿਮ ਦੀ ਬਿਮਾਰੀ ਹੈ ਬਾਈ ਨੂੰ ਸੁਣਦਾ ਵੀ ਬਹੁਤ ਉੱਚੀ ਆ। ਤੇ ਆਪਦੇ ਹੱਥ ਨਾਲ ਬਣਾ ਕੇ ਕੁਝ ਖਾਂਦਾ ਵਾ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਕਿਉਂਕਿ ਇਹਨੂੰ ਵਹਿਮ ਆਪਣਿਆਂ ਤੇ ਵੀ ਮੈਨੂੰ ਕੁਝ ਪਾ ਕੇ ਦੇ ਦੇਣਗੇ। ਇਹ ਹੈ ਹੀ ਬਿਮਾਰੀ ਇਸ ਤਰ੍ਹਾਂ ਦੀ ਆ। ਬਸ ਅਰਦਾਸ ਕਰਿਓ। ਗੁਰਦੀਪ ਸਿੰਘ ਬਾਈ ਆਪਣੇ ਭਰਾ ਨਾਲ ਲਾਲ ਸਿੰਘ ਨਾਲ ਸਾਡੇ ਇੱਥੇ ਸੁਪਨਿਆਂ ਦੇ ਘਰ ਰਹਿਣ ਆਇਆ। ਤੇ ਵੀਰੇ ਦੇ ਸੰਗਲ ਬੇੜੀਆਂ ਖੁੱਲ ਜਾਣ ਤੇ ਵੀਰਾ ਆਜ਼ਾਦ ਹੋ ਕੇ ਤੰਦਰੁਸਤ ਹੋ ਕੇ ਵਾਪਸ ਆਪਣੇ ਨਗਰ ਖੇੜੇ ਚ ਜਾਵੇ ਤੇ ਉੱਥੇ ਇੱਕ ਆਮ ਇੱਕ ਆਮ ਇਨਸਾਨਾਂ ਵਾਂਗ ਚੰਗਾ ਜੀਵਨ ਬਤੀਤ ਕਰੇ ਇਹ ਅਰਦਾਸ ਕਰਿਓ ਸਭ ਬਾਈ ਪਿੰਡ ਕਿਹੜਾ ਤੁਹਾਡਾ ਧਰਮਗੜシナ जी ਧਰਮਗੜシナ ਜਿਲ੍ਹਾ ਸੰਗਰੂਰ ਪਹਿਲਾਂ ਜਿਲ੍ਹਾ ਸੰਗਰੂਰ ਤਹਿਸੀਲ ਸੁਨਾਮ ਤਹਿਸੀਲ ਸੁਨਾਮ ਪਹਿਲਾਂ ਹਾਂ ਜੀ ਧੀਰੂਦਮ ਸਿੰਘ ਦੇ ਇਲਾਕੇ ਜਮਾ ਬਾਈ ਹੋਣੀ ਜਿਨ੍ਹਾਂ ਨੇ ਜਾ ਕੇ ਲੰਡਨ ਦੇ ਵਿੱਚ ਕਿੰਨੇ ਸਾਲਾਂ ਬਾਅਦ ਬਦਲਾ ਲਿਆ ਸੀ ਤੇ ਅੱਜ ਉਹਨਾਂ ਦੇ ਵਾਰਸਾਂ ਨੂੰ ਇਸ ਤਰ੍ਹਾਂ ਸੰਘਰਸ਼ ਨਾਲ ਬੱਜਣਾ ਪੈ ਰਿਹਾ ਇਹ ਵੀ ਸਾਡੇ ਸਮਾਜ ਦੀ ਤਰਾਸਦੀ ਹੈ ਬਾਈ ਖੋਲੋ ਡਾਲਾ ਅੰਦੇ ਚਾਬੀ ਬਾਈ ਗੁਰਦੀਪ ਬਾਈ ਕਿਵੇਂ ਆ ਖੋਲ ਦੀ ਸੰਗਲ ਖੋਲ ਦੀ ਇਹ ਲੈ ਖੋਲ ਦਿੰਨੇ ਆ ਤੇ ਚੱਲੀ ਆ ਲੱਗਿੰਦੀ ਵਾਹ ਵੇ ਬੰਦਾ ਨਾ ਬਾਈ ਆਇਆ ਬਾਈ ਗਰਦੀ ਪੁੱਟ ਖੜਾ ਹੋ ਖੜਾ ਹੋ ਭਰਾ ਭਰਾ ਦੇ ਵਾਸਤੇ ਜਦੋਂ ਸੰਗਲ ਖਰੀਦਣ ਗਿਆ ਹੋ ਹਾਂ ਖੋਲਦੇ ਆ ਜੇ ਤੇ ਜਦੋਂ ਭਰਾ ਭਰਾ ਨੂੰ ਸੰਗਲ ਨਾਲ ਬੰਨ ਕੇ ਲੈਂਪੂ 'ਚ ਲੱਡ ਕੇ ਤੁਰਿਆ ਹੋਊਗਾ ਜਿਵੇਂ ਅਸੀਂ ਕਿਸੇ ਗਾਂ ਬੱਚੇ ਨੂੰ ਲੈ ਕੇ ਆਉਨੇ ਆ ਤੇ ਭਰਾਵਾਂ ਦੇ ਸਿਰ ਤੇ ਵੀ ਕੀ ਬੀਤਿਆ ਹੋਊ ਇਹਨਾਂ ਦੇ ਕਿਹੜਾ ਮਨ ਦੇ ਵਿੱਚ ਵਿਚਾਰਿਆਂ ਦੇ ਖੁਸ਼ੀ ਦੇ ਖਿਆਲ ਆ ਰਹੇ ਹੋਣੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗਰਦੀਪ ਬਾਈ ਇਹ ਸੰਗਲ ਕਦੇ ਨਾ ਲੱਗਣ ਤੇਰੇ ਅੱਜ ਤੋਂ ਬਾਅਦ ਹੈਨਾ ਤੁਸੀਂ ਇਹੀ ਚਾਹੋ ਨਾ ਹੈ ਤੈਨੂੰ ਬੰਨਿਆ ਨਾ ਨਹੀਂ ਆਵੇ ਤੈਨੂੰ ਸੰਗਲ ਲਾ ਕੇ ਬੰਨਦੀਏ ਤੈਨੂੰ ਇਦਾਂ ਹੀ ਜਿਵੇਂ ਹੁਣ ਬੰਨਿਆ ਸੀ ਵੇਰੇ ਵੀਰੇ ਦਾ ਸੂਗੜਾ ਚ ਬਹੁਤ ਗੇਲਾ ਬਣ ਗਿਆ ਅੱਛਾ ਹੋਰ ਮਾਦਾ ਹਜਾਰੀ ਨੇ ਸੂਗੜਾ ਦੇ ਲਿਆ ਆलो ਬਾਈ ਪਰੇ ਬਹੁਤ ਗੇਲਾ ਸੂਗੜਾ ਚ ਚੱਲ ਜੇ ਫੇ ਪਾਲਾ ਜੇ ਫੇ ਵਾਹਿਗੁਰੂ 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 ਪਾਠ ਕਰਦਾ ਹੁਣ ਨਾ ਹਾਂ ਪਾਠ ਹਾਂ ਜਾਨਾ ਮੈਂ ਕਿਰਤ ਦਾ ਜਾਪ ਕਰਦਾ ਹਾਂ ਹਾਂ ਜਰੂਰ ਜਾਨਾ ਪਾਠ ਤੇ ਅੱਛਾ ਤੂੰ ਬਤੀ ਜਰੂਰ ਕਰਦੇ ਆ ਪਾਠ ਪਾਠ ਨਹੀਂ ਕੋਈ ਨਾ ਪਾਠ ਠੀਕ ਹੈ ਕੋਈ ਚੱਲ ਤੰਗ ਅਗਰਦੀਪ ਆ ਚੱਲੀਏ ਫਿਰ ਅੰਦਰ ਆ ਚੱਲੀ ਅੰਦਰ ਕਿਤੇ ਉਹ ਤੇ ਅੰਦਰ ਡਾਕਟਰ ਕੋਲੇ ਹਾਂ ਡਾਕਟਰ ਕੋਲੇ ਅੰਦਰ ਲੈ ਚਲੋ ਚੱਲ ਆਜੇ ਅਰੇ ਭਾਈ ਚਲੋ ਲੇ ਦੇਖੋ ਕੋਈ ਗੁੱਸਾ ਨਹੀਂ ਕੋਈ ਨਰਾਜ਼ਗੀ ਨਹੀਂ ਕੋਈ ਮਾਰਕਟਾਈ ਨਹੀਂ ਕੁਝ ਨਹੀਂ ਬਸ ਸਿਰਫ ਗੱਲ ਸਮਝਣ ਦੀ ਆ ਅਸੀਂ ਇਹਨੂੰ ਬੰਨ ਕੇ ਰੱਖ ਲੀਏ ਬੰਨੇ ਹੋਏ ਬੰਦੇ ਨੂੰ ਤਾਂ ਭਾਈ ਸਾਡਾ 2 ਮਿੰਟ ਗੁੱਟ ਫੜ ਲਵੇ ਕੋਈ ਤਾਂ ਖੇਚ ਚੜਨ ਲੱਗ ਜਾਂਦੀ ਆ ਇੱਕ ਬੰਦੇ ਨੂੰ ਸੰਗਾਂ ਨਾਲ ਹੀ ਬੰਨ ਦੇਣਾ ਜਿੰਦਾ ਹੀ ਲਾ ਦੇਣੇ ਆ ਤੇ ਉਹਦਾ ਫੇਰ ਖਿਜੂਗਾ ਜਦੋਂ ਕਿਤੇ ਉਹਦਾ ਦਾਲ ਲੱਗੂਗਾ ਫਿਰ ਉਹ ਵੀ ਲਾਊਗਾ ਕਦੇ ਹਨਾ ਤੇ ਸਾਡੇ ਕੋਲੇ ਬਹੁਤ ਸਾਰੀਆਂ ਧਾਰਨਾ ਜਿਵੇਂ ਬਲੈਤੀਆ ਕਾਲਾ ਬਾਈ ਜਿਸਪਾਲ ਸਿੰਘ ਕਾਲਾ ਇੰਨਾ ਸੋਹਣਾ ਸੁਨੱਖਾ ਮੁੰਡਾ ਸੀ ਉਹਨੂੰ ਬਲੈਤੀਆ ਕਹਿੰਦੇ ਸੀ ਪਿੰਡ 'ਚ ਤੇ ਉਹ ਕਿਤੇ ਆਪਣੇ ਭਰਾਵਾਂ ਨਾਲ ਲੜ ਪਿਆ ਭਰਾ ਵਿਆਹੇ ਗਏ ਉਹਦਾ ਵਿਆਹ ਨਹੀਂ ਹੋਇਆ ਥੋੜਾ ਲੇਟ ਹੋ ਗਿਆ ਤੇ ਉਹ ਖਿਜਣ ਲੱਗ ਗਿਆ ਉਹ ਕਰੇ ਲੜਨ ਲੱਗ ਗਿਆ ਭਰਾਵਾਂ ਨਾਲ ਕਾਲੂ ਵੀ ਇਦਾਂ ਹੀ ਸੀ ਸਾਡੇ ਕੋਲੇ ਦੋ ਕੇਸ ਆ ਤੇ ਉਹ ਲੜਾਈ ਘੜਾ ਕਰਨ ਲੱਗ ਗਿਆ ਤੇ ਭਰਾ ਵੀ ਬੂਰੋ ਤੇ ਉਹ ਮਾਰਨ ਕੁੱਟਣ ਲੱਗ ਗਿਆ ਭਰਾਵਾਂ ਨੂੰ ਤੇ ਉਹਨਾਂ ਨੇ ਫੜ ਕੇ ਬੰਨਤਾ ਤੇ ਭਾਈ ਕਾਲੂ 3.5 ਸਾਲ ਬੰਨੀ ਰੱਖਿਆ ਤੇ ਜਸਪਾਲ ਸਿੰਘ ਕਾਲਾ 18 ਸਾਲ ਸੰਗਲਣਾ ਬੰਨੀ ਰੱਖਿਆ ਖੋਲਿਆ ਹੀ ਨਹੀਂ ਕਦੇ ਖੋਲ ਕੇ ਦੇਖਿਆ ਨਹੀਂ ਵੀ ਮੇਰਾ ਭਰਾ ਠੀਕ ਹੋ ਗਿਆ ਜਾਂ ਉਹਨੂੰ ਦਵਾਈ ਦਵਾਈਏ ਕੋਈ ਜਾਂ ਉਹਦਾ ਕੋਈ ਹੋਰ ਹੱਲ ਕਰੀਏ ਤੇ ਉਹਦਾ ਭਰਾ ਦਾ ਅੱਗੋਂ ਭਰਾ ਮਾਮੇ ਦਾ ਪੁੱਤ ਇੰਗਲੈਂਡ ਤੋਂ ਆਇਆ ਉਹਨੇ ਆ ਕੇ ਜਦੋਂ ਦੇਖਿਆ ਵੀ ਕਾਲਾ ਬੰਨਿਆ ਹੋਇਆ ਇੰਨੇ ਸਾਲਾਂ ਦਾ ਉਹਨੇ ਸਾਨੂੰ ਵੀਡੀਓ ਭੇਜੀ ਤੇ ਅਸੀਂ ਫਿਰ ਉੱਥੇ ਸਾਲ ਬਾਅਦ ਤਾਂ ਅਸੀਂ ਗਏ ਉੱਥੇ ਤੇ ਅੱਜ ਕਾਲਾ ਬਾਈ ਸਾਡੇ ਨਾਲ ਵਧੀਆ ਸੇਵਾ ਕਰਾਉਂਦਾ ਜਦੋਂ ਪਿੰਡੋਂ ਲੈ ਕੇ ਆਏ ਸਾਰੇ ਰਾਹ ਦੱਸਦਾ ਆਇਆ ਵੀ ਆਹ ਮੇਰੇ ਛੋਟੀਆਂ ਪਾਲਾਂ ਪਿੰਡ ਆ ਅਫਲੋਰ ਆ ਗਿਆ ਆ ਸਤਲੋ ਦਾ ਦਰਿਆ ਆ ਗਿਆ ਆ ਸਲੇਮ ਟਾਬਰੀ ਆ ਗਿਆ ਜਲੰਧਰ ਬਾਈਪਾਸ ਆ ਗਿਆ ਮਤਲਬ ਉਹਨੂੰ ਕੁਝ ਹੋਇਆ ਹੀ ਨਹੀਂ ਸੀ ਇਦਾਂ ਹੀ ਅਜ ਗੁਰਦੀਪ ਸਿੰਘ ਦੀ ਗੱਲ ਕਰੀਏ ਜੀ ਇਹ ਹੀ ਮਜਬੂਰ ਭਰਾ ਅਜ ਗੁਰਦੀਪ ਸਿੰਘ ਨੂੰ ਬੰਨ ਲੈਂਦੇ ਤੇ ਸਾਲ 2 ਸਾਲ ਬੰਨੀ ਰੱਖਦੇ ਜਿਵੇਂ ਪਹਿਲਾਂ ਬੰਨੀ ਰੱਖਿਆ ਹੋਰ 5-4 ਸਾਲ ਕਿਉਂਕਿ ਲੋਕਾਂ ਦੇ ਦਾਨਿਆਂ ਤੋਂ ਡਰਦੇ ਵੀ ਜਾਂ ਕਿਸੇ ਤੇ ਮਾਰੇ ਨਾ ਤਾਂ ਮਜਬੂਰੀ ਨੂੰ ਬੰਨ ਲੈਂਦੇ ਫਿਰ ਕਿਉਂਕਿ ਲੋਕ ਆ ਕੇ ਇਹਨਾਂ ਨਾਲ ਲੜਦੇ ਆ ਵੀ ਆਪਦੇ ਨੂੰ ਸੰਭੋ ਤੇ ਗੁਰਦੀਪ ਸਿੰਘ ਦੀ ਜ਼ਿੰਦਗੀ ਸੰਗਲਾਂ 'ਚ ਜਕੜਨ ਵਾਸਤੇ ਥੋੜੀ ਨਾ ਜੰਮਿਆ ਏ ਈਮਾਨ ਹੈ ਆਪਦੇ ਸੇਰਾਂ ਰਕੀ ਪੰਜ ਪੁੱਤ ਸੀ ਮਾਂ ਦੇ ਤੇ ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣੀਆਂ ਮਾਂ ਨੇ ਜਦੋਂ ਗੁਰਦੀਪ ਦਾ ਜਨਮ ਹੋਇਆ ਹੋਵੇ ਇਹ ਸੰਗਣਾ ਨਾ ਬੰਨ ਕੇ ਰੱਖਣ ਨੂੰ ਥੋੜੀ ਆ ਇਹ بس ਅਰਦਾਸ ਕਰਿਓ ਸਾਡਾ ਬਾਈ ਗੁਰਦੀਪ ਤਕੜਾ ਹੋ ਕੇ ਤੰਦਰੁਸਤ ਹੋ ਕੇ ਜਾਵੇ ਘਰੇ ਤੇ ਬਾਈ ਲਾਲ ਸਿੰਘ ਜੀ ਕੋਲੇ ਰਹਿਣਗੇ ਗੁਰੂ ਦੇ ਸਿੰਘ ਨੇ ਗੁਰੂ ਘਰ ਦੇ ਵਿੱਚ ਹੀ ਸੇਵਾ ਡਿਊਟੀਆਂ ਪਿੰਡ ਦੇ ਵਿੱਚ ਨਗਰ 'ਚ ਤੁਸੀਂ ਕੀ ਕਰਦੇ ਹੋ ਬਾਪੂ ਗੁਰੂ ਘਰ ਹੁੰਦੇ ਹੋ ਡਾਲੀ ਕਰ ਲੈਨੇ ਹੋ ਚਲੋ ਹੁਣੇ ਬਾਈ ਹੁਣੀ ਰਹਿਣਗੇ ਕੋਲੇ ਤੇ ਆ ਬਾਈ ਜਣ ਧੀਰ ਸਿੰਘ ਛੱਡਣ ਆਇਆ ਪਿੰਡ ਜਿਵੇਂ ਤੁਹਾਨੂੰ ਦੱਸਿਆ ਧਰਮ ਧਰਮਗੜ ਛੰਨਾ ਜੀ ਧਰਮਗੜ ਛੰਨਾ ਪਿੰਡ ਜ਼ਿਲ੍ਹਾ ਸੰਗਰੂਰ ਤੇ ਬਾਈ ਗਰਦੀਪ ਸਿੰਘ ਕਰੇ ਹੋਰਦਾਸ ਬਾਈ ਵਾਸਤੇ ਬਾਈ ਤਕੜਾ ਹੋ ਜਾਵੇ ਤੰਦਰੁਸਤ ਹੋ ਜਾਵੇ ਧੰਨਵਾਦ ਬਾਈ ਗੱਡੀ ਵਾਲਿਆ ਤੇਰਾ ਬਹੁਤ ਵਾਤ ਤੂੰ ਲੈ ਕੇ ਆਇਆ ਨਹੀਂ ਤਾਂ ਗੱਡੀ ਵਾਲਿਆ ਨਹੀਂ ਤੁਰਦਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ